ਨਵੇਂ ਸਾਲ ਦੀਆਂ ਬਹੁਤ ਬਹੁ ਮੁਬਾਰਕਾਂ ਹਮਮ ਸਤਿਕਾਰ ਫੌਂਡੋ ਵਾਲੇ ਨੂੰ ਨਵੇਂ ਸਾਲ ਦੀਆਂ ਬਹੁਤ ਬਹੁ ਮੁਬਾਰਕਾਂ ਹਾਂ ਹੁਣ ਚੱਕੀ ਕਿੱਦਾਂ ਫਿਰ ਮੇਰੇ ਨਾਲ ਫਿਰ ਵਾਪਸ ਤੈਨੂੰ ਜਾਰੀ ਕਰਕੇ ਕਿੱਦਾਂ ਵਾਪਸ ਤੈਨੂੰ ਲਿਆਂਦਾ ਅਸੀਂ ਤੂੰ ਥੋੜਾ ਨੂੰ ਲਿਆਂਦਾ ਅੱਜ ਤੇਰੇ ਜਿਹੜੀ ਟੀਮ ਦੇ ਵਿੱਚ ਤੂੰ ਦੋ ਦਿਨ ਆਇਆ ਜਿੱ उधरੋਂ ਖਿੱਚ ਕੇ ਇੱਧਰ ਨੂੰ ਲਾ ਲਾ ਤੈਨੂੰ ਫੇਰ ਅੱਛਾ ਹਾਂ ਠੀਕ ਹੈ ਠੀਕ ਹੈ ਠੀਕ ਨਹੀਂ ਤਾਂ ਮੇਰੀ ਗੱਲ ਸੁਣ ਹਮ ਪਹਿਲਾਂ ਦਈਏ ਸਾਰਿਆਂ ਨੂੰ ਨਵੇਂ ਸਾਲ ਦੀ ਉਹ ਦਈਏ ਬਸ ਸਾਰਿਆਂ ਦਾ ਨਵਾਂ ਸਾਲ ਵਧੀਆ ਵਧੀਆ ਰਵੇ ਜਿੰਨੇ ਵੀ ਆਪਾਂ ਨੂੰ ਵਿੰਦੇ ਆ ਚਾਉਣ ਵਾਲੇ ਬਿਲਕੁਲ ਜਿੰਨੇ ਵੀ ਕਬੱਡੀ ਵਾਲਿਆਂ ਨਾਲ ਸਾਰੇ ਛੱਡਦੇ ਸਾਬਤ ਹਨ ਛੱਡਦੀਆਂ ਤੰਦਰੁਸਤੀਆਂ ਬੱਚੇ ਹਨ ਮਤਲਬ ਕਿ ਜਿੰਨਾ ਪਲੇਅਰਾਂ ਨੂੰ ਟੱਟਾਂ ਲਗੀਆਂ ਉਹਨਾਂ ਨੂੰ ਮਹਾਰਾਜ ਨਵੇਂ ਸਾਲ ਚ ਤਰੱਕੀਆਂ ਤੰਦਰੁਸਤੀਆਂ ਦਵੇ ਸਾਰੇ ਠੀਕ ਹੋ ਗਏ ਗਰਾਉਂਡਾਂ 'ਚ ਵਾਪਸ ਆਉਣ ਮਹਾਰਾਜ ਸਾਰੇ ਸਿਰ ਤੇ ਮੇਰ ਭਰਿਆ ਆ ਚੁੱਕੇ ਹੈ ਪੀ ਕਾਫੀ ਟਾਈਮ ਹੋ ਗਿਆ ਵਾ ਵਲੌਗ ਨਹੀਂ ਪਾਇਆ ਸੱਚਾ ਲਾ ਪੰਜ ਫਿਰ ਪਾ ਦਈਏ ਉਹ ਨਾਲੇ ਬੰਦਾ ਮੱਖ ਥੋੜਾ ਜਿਹਾ ਨਾਲ ਖਤਰਨਾਕ ਲਿਆ ਅੱਜ ਹੁਣ ਅਦਾਰ ਕੀ ਕਾਇਮ ਚੱਲਣ ਲੈਂਦੇ ਆ ਥੋੜਾ ਜਿਹਾ ਥੋੜਾ ਜਿਹਾ ਚਲੋ ਕੋਈ ਨਹੀਂ ਭਰਾ ਥੋੜਾ ਹੀ ਠੀਕ ਆ ਤੇ ਕੈਂਪ ਤੋਂ ਆਇਆ ਜਾ ਤੂੰ ਮੈਨੂੰ ਫੜ ਕੇ ਮਾਰਿਆ ਇਸ ਪੱਟ ਮੈਂ ਮੈਨੂੰ ਫੜ ਕੇ ਨਾ ਨਾ ਇਹ ਮੇਰੀ ਗੱਲ ਚੋਂ ਮੇਰੀ ਗੱਲ ਮੈਂ ਕਰਦਾ ਨਾ ਸਾਰਿਆਂ ਨਾਲ ਇਦਾਂ ਹਾਸੇਗੇ ਹਾਂ ਘਟਿਆ ਨਾ ਹਾਂ ਹੁਣ ਸਾਰੇ ਕਹਿੰਦੇ ਵੀ ਫੇਰ ਕੋ ਚੱਕੇ ਨੂੰ ਕਵਾਉਣ ਲੱਗ ਪਿਆ ਕਵਾਇਆ ਤੂੰ ਆ ਮੈਨੂੰ ਪਹਿਲਾਂ ਠੀਕ ਆ ਹਾਂ ਤੇ ਮੈਂ ਵੀ ਹੁਣ ਕਈ ਪਤਾ ਕੀ ਗੱਲ ਹੁੰਦੀ ਕਈ ਜਿਹਦੇ ਰਿਸ਼ਤੇ ਹੁੰਦੇ ਆ ਨਾ ਇਦਾਂ ਦੇ ਹੁੰਦੇ ਆ ਹਾਂ ਪਿਕੇਆਂ ਨਾਲ ਇਦਾਂ ਦਾ ਸਿਸਟਮ ਹੁੰਦਾ ਵੀ ਗੁੱਸੇ ਨਰਾਜ਼ੀਆਂ ਕਰਕੇ ਵੀ ਚਲੋ ਹਾਂ ਪੀ ਪਿਆਰ ਹੁੰਦਾ ਵਾ ਗੁੱਸੇ ਹੋ ਵੀ ਜਾਵੇ ਪਰ ਉਹਦਾ ਤੂੰ ਚੰਗੀ ਨਹੀਂ ਕੀਤੀ ਮੈਂ ਸਾਰਿਆਂ ਨੂੰ ਦੱਸਣਾ ਚੰਗੀ ਜੀ ਹੁਣ ਮੇਰੀ ਗੱਲ ਸੁਣ ਤੂੰ ਜਿੱਦਾਂ ਮੈਂ ਨਹੀਂ ਬਿੰਦੀਆਂ ਦਿੰਦੀਆਂ ਕੱਢਦਾ ਐਕਸ਼ਨ ਕਰਦਾ ਹਾਂ ਤੇ ਉੱਤੇ 100 ਵਾਰੀ ਐਕਸ਼ਨ ਕੀਤਾ ਹੈਨਾ ਬਿੰਦੀਆਂ ਮੈਂ ਹੱਸਦਾ ਹੱਸਦਾ ਲਾਲਾ ਹੱਸਦਾ ਅੱਜ ਬਗਾ ਖਿੱਡੀ ਤਖਣਾ ਫੀਲ ਨਹੀਂ ਹੋਣ ਦਿੰਦਾ ਉਹ ਦਿਨ ਤੂੰ ਮੈਨੂੰ ਨਾ ਉਹ ਦਿਨ ਕਰਕੇ ਨਾ ਹੁਣ ਗੱਲ ਕਿਸੇ ਦਾ ਦੂਜੇ ਪਾਸੇ ਨਾ ਲੈ ਜੀ ਤੂੰ ਮੈਨੂੰ ਫੜ ਕੇ ਜਿੱਦਾਂ ਹੈਨਾ ਫੜ ਤੱਕ ਗੇ ਵੀ ਲੈ ਜਾਣਾ ਫੇਰ ਆ ਭੱਜਿਆ ਵੀ ਦੇ ਕੋ ਪਾੜ ਕੇ ਤੂੰ ਮੈਨੂੰ ਕੀ ਕੀਤਾ ਸੀ ਜਦੋਂ ਨਾ ਮੈਂ ਤੂੰ ਇੱਧਰ ਕੈਂਚੀ ਪਾ ਲਈ ਹਨਾ ਲੱਤ ਫੜੀ ਮੇਰੀ ਤੇ ਮੈਨੂੰ ਪਤਾ ਚੱਲ ਨਹੀਂ ਮੈਂ ਛੱਡ ਦੇ ਉਹਨੂੰ ਤਾਂ ਉਹਦਾ ਵੀ ਕਿ ਬੈਡ ਲੱਗ ਕੇ ਚੱਲਣ ਡਿਆ ਮੇਰਾ ਬਾਵਾ ਤਿੰਨ ਚਾਰ ਜੱਫੇ ਹੋ ਗਏ ਹਨਾ ਉਹ ਤੋਂ ਬਾਅਦ ਜੱਫੇ ਹੋ ਗਏ ਉਹ ਮਤਲਬ ਇਦਾਂ ਮੈਂ ਨਾ ਤੂੰ ਮੇਰੀ ਲੱਤ ਫੜ ਕੇ ਸੋਰੀ ਆਪਾਂ ਆਪਣੀਆਂ ਨਾ ਇਦਾਂ ਘੁੱਟੀ ਤੇ ਮੈਂ ਮੈਂ ਕਿਹਾ ਛੱਡ ਦੇ ਤੂੰ ਆਹ ਇੱਕ ਚੀਚੀਆਂ ਜੀਆਂ ਲਵੇਂ ਥੱਲੇ ਨਹੀਂ ਨਹੀਂ ਛੱਡ ਦ ਜੋ ਗਿਆ ਉਸ ਵੇਲੇ ਮੈਂ ਛੱਡਦਾ ਹਨਾ ਹਾਂ ਬਾਕੀ ਥਾਪੀ ਦੀ ਗੱਲ ਤੈਨੂੰ ਮੈਂ ਦੱਸਾਂ ਮੈਂ ਆਪਣੇ ਗੁੱਸੇ 'ਚ ਮਾਰੀ ਮਾਰੀ ਹੈ ਮੈਂ ਮੰਨਦਾ ਨਾ ਛੁਡ ਨਹੀਂ ਬੋਲਦਾ ਪਰ ਮਾਰੀ ਮੈਂ ਕਦੀ ਵੀ ਪਹਿਲਾਂ ਥਾਪੀ ਨਹੀਂ ਕਦੀ ਵੀ ਕਿਸੇ ਤੇ ਮਾਰੀ ਜੇ ਮੈਂ ਥਾਪੀ ਮਾਰੀ ਹੋਊਗੀ ਕਦੀ ਤੇ ਮੈਂ ਆਪਣੇ ਲੋਕਾਂ ਵੱਲ ਮੂੰਹ ਕਰਕੇ ਉਂਗਲ ਖੜੀ ਕਰ ਲੂੰਗਾ ਕਦੀ ਕੇ ਰੇਡਰ ਦੇ ਗਾੜੀ ਖਲੋ ਕੇ ਇਦਾਂ ਦੇ ਕੰਮ ਨਹੀਂ ਕੀਤੇ ਮੈਂ ਜੀ ਮਾਲਾ ਕੋ ਰੀਡਰ ਮੇਰੇ ਤੇ ਮਾਰੂਗਾ ਫੇਰ ਜਰੂਰ ਮੈਂ ਮਾਰੂਗਾ ਮੈਂ ਯਾਰ ਮੇਰਾ ਜੀ ਨਹੀਂ ਕਰਦਾ ਸੀ ਆਪੀ ਮਾਰਨ ਮੈਨੂੰ ਸੋ ਕੋ ਬਡੇ ਕਹਿੰਦੇ ਵੀ ਮਾਰ ਦਿਆ ਮਾਰਿਆ ਕਰ ਸਾਰੇ ਐਕਸ਼ਨ ਕਰਦੇ ਆ ਤੇ ਮੈਂ ਨਹੀਂ ਕਦੀ ਕੀਤਾ ਕੁੱਤਾ ਚਲੋ ਜਿਹੜਾ ਬੰਦਾ ਕਰਦਾ ਉਹਨੂੰ ਫੱਬਦਾ ਵਾ ਸਾਨੂੰ ਨਹੀਂ ਸਾਡਾ ਜੀਜੇ ਕਰਦਾ ਪਰ ਜੇ ਕੋਈ ਮਾਲਾ ਕਬੱਡੀ ਆਪਾਂ ਭਰਾ ਆ ਆਂਜ ਆਪਾਂ ਸਾਰੇ ਭਰਾ ਆ ਸਾਰੇ ਜਿੰਨੇ ਵੀ ਕਬੱਡੀ ਦੇ ਵਿੱਚ ਆ ਸਾਡੀ ਕਿਸੇ ਨਾਲ ਕੋਈ ਬੈਰ ਵਿਰੋਧ ਕੋਈ ਦੁਸ਼ਮਣੀ ਥੋੜਾ ਵਾ ਪਰ ਗਰਾਊਂਡ ਦੇ ਵਿੱਚ ਮਾਲਾ ਅਹੀਂ ਕੱਠੇ ਰਹੀਨੇ ਮਤਲਬ ਇੱਕ ਅਹੀਂ ਮਾਲਾ ਘਰੋਂ ਤੁਰਦਾ ਮੈਂ ਮੇਰੇ ਨਾਲ ਗੱਜਣ ਤੁਰਦਾ ਠੀਕ ਆ ਅਹੀਂ ਇਕੱਠੇ ਮਿਹਨਤ ਕਰਦੇ ਆਂ ਇਕੱਠੇ ਸਾਰਾ ਕੁਛ ਮਲ ਵੀ ਰਹਿੰਨੇ ਆਂ ਜਾਂਦੇ ਆਂਨੇ ਆ ਉਂਝ ਵੀ ਅਹੀਂ ਪ੍ਰੋਗਰਾਮਾਂ ਤੇ ਵੀ ਇਕੱਠੇ ਜਾਂਦੇ ਆਂਨੇ ਆ ਵੀ ਸਾਡੀ ਮਲ ਸਾਰੇ ਜਿਹਦੇ ਨਾਲ ਵੀ ਮੱਲਾ ਤੇਰੇ ਨਾਲ ਆ ਹੋਰ ਵੀ ਜਿੰਨੇ ਆਪਣੇ ਭਰਾ ਕਬੱਡੀ ਚ ਬੜੀ ਸੱਜਣਤਾ ਹੀ ਸਾਰਿਆਂ ਨਾਲ ਹਨ ਪਰ ਕਬੱਡੀ ਚ ਕੋਈ ਸੱਜਣਤਾ ਹੀ ਨਹੀਂ ਅੱਛਾ ਸੱਜਣਤਾ ਹੀ ਵੀ ਮੈਂ ਖਾਲੀ ਨਹੀਂ ਕੀਤੀ ਨਹੀਂ ਦੱਸਦਾ ਜੇ ਕੋ ਮਾਰੂਗਾ ਇਧਰ ਵੀ ਜੇ ਮੇਰੇ ਤੇ ਗੱਜਣ ਦਾ ਪੀਮਾ ਰੂਗਾ ਮੈਂ ਗੱਜਣ ਦੇ ਗਾੜੀ ਖਿਲੋਗੇ ਮਾਰੂਗਾ ਜੇ ਕੋ ਮੇਰੇ ਤੇ ਤੂੰ ਮਾਰੇਗਾ ਤੇਰੇ ਗਾੜੀ ਖਿਲੋਕੇ ਮਾਰੂਗਾ ਆ ਆਪਣਾ ਭੀਮ ਆ ਜੇ ਭੀਮ ਕਰੂਗਾ ਭੀਮ ਦੇ ਵੀ ਗਾੜੀ ਲੋਕੇ ਮਾਰ ਦੂੰਗਾ ਮੈਂ ਮੈਂ ਇੱਕ ਕਬੱਡੀ ਆ ਕਬੱਡੀ ਦੇ ਲੋਕਾਂ ਨੂੰ ਵਧੀਆ ਲੱਗਦਾ ਇੱਕ ਦੂਜੇ ਦੇ ਨਾਲ ਟੱਕਰ ਲੋਕ ਵੇਖਣ ਆਉਂਦੇ ਹੋਰ ਕਬੱਡੀ ਦੀ ਗੱਲ ਸੁਣ ਲਾ ਮੇਰੇ ਕੋਲ ਬੰਦੇ 4-5 ਜਿਹੜੇ ਗਿਣਤੀ ਦੇ ਆ ਬੰਦੇ ਬੋਤਲ ਚ ਮੈਂ ਰੱਖੇ ਵਿੱਚ ਇੱਕ ਬਹਿ ਗਏ ਉਹ ਕੱਟਦੇ ਹਨਾ ਬੰਦੇ ਇੱਕ ਆ ਸਭ ਤੋਂ ਪਹਿਲੇ ਨੰਬਰ ਤੇ ਗੱਜਣ ਮੇਰਾ ਯਾਰ ਹਾਂ ਫਿਰ ਰਾਜਾ ਪੱਦਰੀ ਦੂਜੇ ਤੇ ਤੂੰ ਨਾ ਹਾਂ ਦੂਜੇ ਤੇ ਰਾਜਾ ਪੱਦਰੀ ਕਰਦਾ ਹੌਣ ਤੈਨੂੰ ਕਰਤਾ ਵਾ ਮਰ ਆਪਣਾ ਵਾ ਮੈਨੂੰ ਕੋਈ ਨਹੀਂ ਤੋਂ ਮੈਨੂੰ ਪਿੱਛੇ ਹੀ ਰਹਿਣ ਦੇ ਕੋਈ ਹੌਣ ਕਰਤਾ ਲਵਲੀ ਕਰਤਾ ਤੀਜੇ ਤੇ ਤੇ ਚੌਥੇ ਤੇ ਆ ਤੂੰ ਨਹੀਂ ਕੋਈ ਨਹੀਂ ਮੈਨੂੰ ਤੇ ਤੇਰਾ ਮੈਂ ਕੱਟਦਾ ਹੀ ਕੰਮ ਤੇਨੂੰ ਅਨਫੋਲੋ ਕਰਦਾ ਮੈਂ ਬਰਗ ਉਹ ਉਹ ਮੈਨੂੰ ਇਹੋ ਜੇ ਫੋਲੋ ਫੂਲੂਆਂ ਨਾਲ ਮੈਨੂੰ ਕੋਈ ਨਹੀਂ ਮੈਂ ਜਿਹੜਾ ਮੈਨੂੰ ਕੋ ਵਧੀਆ ਲੱਗਦਾ ਮੈਂ ਉਹਨੂੰ ਕਰ ਲੈਣਾ ਮੈਨੂੰ ਕੋਈ ਕਰੀ ਜੇ ਫਿਰ ਆਪਾਂ ਦੱਸ ਦਿੰਨੇ ਸਾਰੇ ਮਿਲਾਈ ਚੰਦਿਆ ਕਰੂਗੀ ਫਿਰ ਕੀ ਗੱਲ ਫਿਰ ਫੋਲੋ ਫੂਲੂਆਂ ਵਾਲੀ ਇਹ ਨਹੀਂ ਗੱਲਾਂ ਫੋਲੋ ਫੋਲੋਵਰ ਇਹਦੀਆਂ ਗੱਲਾਂ ਇਹ ਦੇਵੇਂ ਲੱਲੀ ਗੱਲਾਂ ਹੁੰਦੀਆਂ ਨੇ ਕੋਈ ਨਹੀਂ ਆ ਲੱਲੀ ਕਹਦੀਆਂ ਗੱਲਾਂ ਆ ਵੀ ਫੋਲੋ ਕਰ ਲਿਆ ਜੀ ਅਨਫੋਲੋ ਕਰਦਾ ਜੀ ਇਹੋ ਜੀ ਗੱਲ ਨਹੀਂ ਹੁੰਦੀ ਮੈਂ ਮੈਂ ਤੈਨੂੰ ਕੀਤਾ ਕਿਹੜਾ ਵੀ ਕੋ ਜਦੋਂ ਤਮੈ ਲਾ ਤੂੰ ਮੈਨੂੰ ਤੇ ਪਤਾ ਵੀ ਨਹੀਂ ਤੂੰ ਮੈਨੂੰ ਪਤਾ ਵੀ ਹੋਏ ਨਾ ਤੂੰ ਹੁਣ ਕਰ ਦੇ ਮੈਂ ਤੈਨੂੰ ਕਦੀ ਵੀ ਨਹੀਂ ਕਰੂੰਗਾ ਮੈਂ ਠੀਕ ਹੈ ਅੱਛਾ ਤੂੰ ਮੈਨੂੰ ਫੋਲੋ ਕਰ ਦੋ ਤੇ ਮੈਂ ਕਰ ਦਾਂਗਾ ਤੇ ਮੂੰਹ ਜੀ ਇਹ ਇੱਕ ਵੱਡੀ ਗੱਲ ਥੋੜਾ ਮੈਂ ਤੈਨੂੰ ਫੇਰ ਮਤਲਬ ਮੇਰੀ ਗੱਲ ਸੁਣ ਹੋਰ ਕੋਈ ਮਾਰ ਦੇ ਸਾਰੀ ਦੁਨੀਆ ਮਾਰ ਦੇ ਕਿਸੇ ਦਾ ਗੁੱਸਾ ਛੋੜੀ ਹੈ ਹਾਂ ਜਦੋਂ ਆਪਣਾ ਬੰਦਾ ਮੇਹ ਉਹ ਤੇ ਨਹੀਂ ਨੀ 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 ਕਿਸੇ ਲਈ ਸਾਰੀ ਗਰਮੀਆ ਦੇ ਵਿੱਚ ਆ ਜਾ ਨੀ ਨੀ ਮੇਰੀ ਸੁਣ ਨੀ ਮੇਰੀ ਗਰਮੀ ਦੇ ਵਿੱਚ ਹਾਂ ਮੇਰੀ ਪਹਿਲੀ ਗੱਲ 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 ਸੁਣ ਨਾ ਨਾ ਮੈਨੂੰ ਪਤਾ ਮੈਂ ਤੇਰੇ ਨਾਲ ਜੀ ਨਹੀਂ ਸਕਦਾ ਤੇ ਮੈਂ ਤਾਂ ਸਭ ਤੋਂ ਵੱਧ ਬਗੜਵਾ ਕਰਦਾ ਅੰਬਾ ਉਹ ਨਹੀਂ ਜਿੱਤ ਸਕਦਾ ਹੈ ਨਾ ਤੂੰ ਉਹਦੀਆਂ ਗੋਡਣੀਆਂ ਲਵਾ ਦਿੰਦਾ ਮਤਲਬ ਤੂੰ ਕਿਸੇ ਨੂੰ ਬੋਲਣ ਨਹੀਂ ਦਿੰਦਾ ਹੁਣ ਜਿਹੜਾ ਜਿਹੜਾ ਰੱਬ ਵਗੇ ਰੱਖਿਆ ਨੇ ਜਿਹੜਾ ਨਿਆਤ ਤੇ ਹੋਣਾ ਸਚਾਈ ਤੇ ਹੋਣਾ ਹਾਂ ਠੀਕ ਆ ਮੈਂ ਚਲੋ ਜਦੋਂ ਟਾਡੇ ਨਾਲ ਖੇਡਦਾ ਹੈ ਨਾ ਕੋਈ ਗੁੱਸੇ ਥੋੜੀ ਹਾਸੇ ਖੇਡੀਆਂ ਜੇ ਕਰਦਾ ਨਾ ਵੀ ਚਲੋ ਇਦਾਂ ਹੋ ਗਿਆ ਹੈ ਨਾ ਤੂੰ ਹੀ ਮਤਲਬ ਜਦੋਂ ਗੁੱਸੇ ਚ ਆ ਕੇ ਮੈਂ ਦੁਨੀਆ ਸਾਰੀ ਮਾਰ ਦੇ ਜਦੋਂ ਕਿਸੇ ਬੰਦੇ ਦੇ ਮਾਰੂਗਾ ਤਾਂ ਮੈਂ ਗੁੱਸੇ ਚ ਮਾਰੂਗਾ ਜਿਵੇਂ ਮੈਂ ਮਾਰਦਾ ਹੀ ਨਹੀਂ ਅੱਛਾ ਹਾਂ ਤੇ ਮੈਂ ਇਹ ਰਹਿਵੇਂ ਮੈਂ ਮੈਨੂੰ ਮੈਨੂੰ ਗੁੱਸਾ ਆ ਸੁਣ ਤੂੰ ਸੁਣ ਤੂੰ ਗਰਮੀਆਂ ਦੇ ਵਿੱਚ ਪਿਛਲੇ ਸਾਲ ਗਰਮੀਆਂ ਪਿਛਲੇ ਸਾਲ ਤੋਂ ਬਾਹਰ ਹਨ ਇੱਕ ਸਾਲ ਦੀ ਗਰਮੀ ਜਦੋਂ ਇੱਥੇ ਆ ਤੂੰ ਸ਼ਾਇਦ ਹਾਂ 21 21 ਚਾ ਕੋਈ ਉਦੋਂ ਗਰਮੀਆਂ ਚੱਲੇ ਮੈਂ ਵੀ ਖੇਡਦਾ ਤੂੰ ਜਿੱਥੇ ਮਰਦੀ ਖਲੋਗੇ ਮਲੀਨਾ ਉਤੋਂ ਮਲਵੀ ਗਰਮੀ ਆ ਭੱਜ ਕੇ ਜਾ ਕੇ ਕਸ਼ਾਂ ਦੇ ਬਾਵਾ ਦੇ ਲੈਣੀਆਂ ਵੀਰ ਕਸ਼ਾਂ ਦੇ ਬਾਵਾ ਦੇ ਲੈਣੀਆਂ ਇਹ ਲੈ ਇਹ ਕਿਹੜੀ ਗੱਲ ਹੋਈ ਨਹੀਂ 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 ਉਹ ਉਹ ਐਕਸ਼ਨ ਤੂੰ ਹੋ ਚਾਲੂ ਕਰਾਇਆ ਤੇ ਸੋਹ ਮੇਰੀ ਗੱਲ ਮੈਂ ਉਹ ਤੇ ਮੈਂ ਕੀਤਾ ਸੀ ਪਹਿਲਾਂ ਨਾ ਨਾ ਤੂੰ ਮੈਨੂੰ ਪਤਾ ਕੀ ਕਹਿਣਾ ਹੈ ਤੂੰ ਮੈਨੂੰ ਕਹਿਣਾ ਹੈ ਵੀ ਬਾ ਠੀਕ ਆ ਉਦੋਂ ਆ ਗਏ ਹੀ ਕੀਨਲ ਦਾ 11ਵਾਂ ਅੱਧਾ ਕ 11ਵਾਂ ਮਹੀਨਾ ਹੈ ਉਦੋਂ ਕੀਤੇ ਕਰਤੇ ਫਿਰ ਨਹੀਂ ਨਹੀਂ ਤੂੰ ਕਹਿੰਦਾ ਮੈਂ ਮੈਂ ਤੇਰ ਕੋ ਤੂੰ ਆਖਿਆ ਮੜਾ ਜੀ ਸਿਆਲਾ ਲਾ ਲੈਂਦੇ ਹੁਣ ਤੈਨੂੰ ਪਸੀਨਾ ਜਾ ਆਉਂਦਾ ਚਲ ਮੈਂ ਸਿਆਲਾ ਲਾ ਲੈਂਦਾ ਫੇਰ ਨਹੀਂ ਮੁੜ ਕੇ ਤੇਰ ਕੋ ਫੇਰ ਨਹੀਂ ਮੈਂ ਫੜਿਆ ਗਿਆ ਸਿਆਲਾਂ ਚੋਂ ਵੀ ਨਹੀਂ ਫੜਿਆ ਗਿਆ ਤਾਂ ਫਿਰ ਉਦੋਂ ਮੈਂ ਤੈਨੂੰ ਕੀਤਾ ਬਸ ਹੁਣ ਮੈਂ ਹੁਣ ਵੀ ਨਹੀਂ ਵੇਚਲਾ ਫੜਿਆ ਹਾਂ ਠੀਕ ਹੈ ਤੇ ਜਦੋਂ ਫਿਰ ਮੈਂ ਫੜਨ ਲੱਗਾ ਮੈਂ ਫੇਰ ਵੀ ਨਹੀਂ ਮਾਰੀ ਤੇਰੇ ਤੋਂ ਫੇਰ ਵੀ ਮੈਂ ਛੱਡ ਮੈਂ ਕੋਈ ਗੱਲ ਨਹੀਂ ਆ ਮੈਂ ਕੋਈ ਨਹੀਂ ਮੈਂ ਸਾਰਾ ਮੈਂ ਜੰਨੀ ਵਾਰੀ ਵੀ ਤੈਨੂੰ ਖੜਿਆ ਪਰ ਉਸ ਦਿਨ ਇੱਕ ਇੱਕ ਤੇ ਆਪਣਾ ਮੈਚ ਕਰਕੇ ਤੈਨੂੰ ਪਤਾ ਕੰਮ ਕਿਹੜੀ ਗੱਲਾਂ ਗਰਮ ਸੀ ਵੀ ਤੈਨੂੰ ਮੈਂ ਵੇਚ ਗਿਆ ਸੀ ਤੂੰ ਦੂਜੇ ਬਨੇ ਗਿਆ ਇੱਕ ਉਹ ਗੱਲਾਂ ਹਾਂ ਤੂੰ ਮੈਨੂੰ ਕਹਿਣ ਦੇ ਪੈ ਤੇ ਕਹਿਣ ਦੇ ਕਿ ਤੂੰ ਪਿਆਰ ਹੋਣ ਦੇ ਆ ਜਿਹੜੇ ਬੰਦੇ ਮੈਂ ਤੈਨੂੰ ਕਹਿਣ ਦੇ ਹਾਂ ਉਹ ਜਿਹੜੇ ਮੈਂ ਤੂੰ ਆਪਾਂ ਕੀ ਗੱਲੇ ਨਹੀਂ ਗੱਲ ਖਾਣੇ ਤੇ ਜਲਦੀ ਖੜ ਗਈ ਮੈਂ ਤੈਨੂੰ ਦੱਸਣੇ ਆਪਣਾ ਕੋਈ ਵੀ ਮੈਨੂੰ ਮੈਨੂੰ ਮੇਰੀ ਗੱਲ ਸੁਣ ਜਿਹੜੇ ਮੇਰੇ ਸੱਜਣ ਆ ਆ ਮhalla ਮੈਂ ਪਹਿਲੀ ਨਾਲ ਆਇਆ ਮਤਲਬ ਗੱਜਣੇ ਆ ਤੂੰ ਆ ਆਪਣਾ ਭੂਰੀ ਆ ਹੋਰ ਅੱਡੀ ਜਿੰਨੇ ਬੰਦੇ ਜਿੰਨੇ ਵੀ ਬੰ ਇਦਾਂ ਵੀ ਜਿਹੜੇ ਮੈਨੂੰ ਕਹਿਣਗੇ ਨਾ ਵੀ ਮੌਕੇ ਤੇ ਵੀ ਮੈਚ ਆ ਵੀ ਚੱਕੀ ਇਥੇ ਜ਼ਰੂਰੀ ਆ ਤੇ ਮੈਂ ਦੂਜੇ ਬੰਨੇ ਭਾਵੇਂ ਉਹਨਾਂ ਨੂੰ ਜਿੱਦਾਂ ਮਰਜ਼ੀ ਆ ਮੀਲਾਪਾ ਆ ਕਰੂੰਗਾ ਤੋਈ ਇਦਾਂ ਕਰ ਸਕਦਾ ਵੀ ਜਿੱਦਾਂ ਮਤਲਬ ਅੱਜ ਹਾਂ ਅੱਜ ਤੈਨੂੰ ਸੱਦਿਆ ਵਾ ਮੈਂ ਇਹ ਵੀ ਕਿਹੜੇ ਬੰਦੇ ਨੇ ਸੱਦਿਆ ਮੈਂ ਅੱਜ ਤੱਕ ਮੈਂ ਤੁਹਾਨੂੰ ਦੱਸ ਮੈਂ ਅੱਜ ਤੱਕ ਹਾਂ ਮਾਝੇ ਦੇ ਵਿੱਚ ਦੁਆਬੇ 'ਚ ਮਾਲ ਵਿੱਚ ਦੁਆਬੇ 'ਚ ਤੇ ਚਲ ਮਲੇ ਵੀ ਕੋਚ ਕਿਸੇ ਨਾਲ ਆਪਣੀ ਹੈ ਨਹੀਂ ਪਰ ਇੱਕ ਦੋ ਪਲੇਅਰਾਂ ਨਾਲ ਹੈ ਆਪਣੀ ਹਾਂ ਕੋਈ ਬੰਦਾ ਕਬੱਡੀ 'ਚ ਉਂਗਲ ਖੜੀ ਕਰਕੇ ਮੇਰੇ ਤੇ ਮੇਰੇ ਨਾਲ ਦੇ ਜੱਸੇ ਜਲੋਂ ਕਹਦੇ ਪੀ ਚੱਕੀ ਨੇ ਫਲਾਣੇ ਦਾ ਹਾਂ ਕਰਕੇ ਤੇ ਮੁਕਰਿਆ ਤੇ ਨਹੀਂ ਪਹੁੰਚਿਆ ਭਲਵਾਨ ਜੀ ਮੈਂ ਜੋ ਲੋਕ ਕਹੇਗਾ ਨਾ ਉਹੋ ਹੀ ਕਰ ਦੂੰਗਾ ਮੈਂ ਇੱਕ ਇਹ ਇਹ ਹਰ ਪਲੇਅਰ ਦੀ ਇਹ ਗੱਲ ਕਹਿ ਸਕਦਾ ਮੈਂ ਸਾਰੇ ਮਤਲਬ ਕੋਈ ਵੀ ਕੋਚ ਆ ਇੱਕ ਗੱਲ ਆਪਣੇ ਮੂੰਹ ਕਹਿੰਦੇ ਵੀ ਜੇ ਤੈਨੂੰ ਮੈਚ ਕਰੀ ਜੇ ਤੂੰ ਹਾਂ ਕਰਤੀ ਤਾਂ ਦੁਬਾਰਾ ਨਹੀਂ ਫੋਨ ਕਰਨਾ ਪੈਂਦਾ ਵੀ ਸਾਨੂੰ ਪਤਾ ਤੂੰ ਆ ਜਾਣਾ ਅਈ ਕਦੀ ਵੀ ਜ਼ਿੰਦਗੀ 'ਚ ਕੋਈ ਗੋਲੀ ਨਹੀਂ ਪਾਈ ਤੇ ਮੈਂ ਕਿਹੜਾ ਝੂਠ ਹੀ ਨਹੀਂ ਬੋਲਿਆ ਮੈਂ ਕਹਿੰਦਾ ਗੋਲੀ ਨਾ ਗਰਾਊਂਡ 'ਚ ਕਦੀ ਝੂਠ ਬੋਲਿਆ ਵਾ ਨਾ ਕਰਿਓ ਜਹਾਜ ਰਹੀ ਗੱਲ ਜਿਹੜੀਆਂ ਥਾਪੀਆਂ ਤੋਂ ਵੀ ਇਹ ਠੀਕ ਆ ਲੋਕ ਵੇਖਣੋਂਦੇ ਆੜੀ ਟੱਕਰ ਅਸੀਂ ਬਾਹਰ ਜੋ ਨੇ ਭਰਾ ਆ ਸਾਡੀ ਕਿਸੇ ਨਾ ਕੋਈ ਦੁਸ਼ਮਣੀ ਨਹੀਂ ਕਿਸੇ ਨਾ ਕੋਈ ਵੈਰ ਉਰੋਧ ਨਹੀਂ ਮੈਂ ਸਾਡਾ ਜਿਹਦੇ ਨਾਮ ਹੀ ਲੱਗਦਾ ਸਾਡੀ ਮੈਚ ਕਿਹਨਾਂ ਲੱਗਦੀ ਹੋਗੀ ਅਸੀਂ ਕੋਈ ਨਹੀਂ ਖੜਕਾਂਗੇ ਬੂੜਾ ਇਹੋ ਕੋਈ ਲੋਕ ਵੇਂਦੇ ਆ ਇਹੋ ਤੇ ਕਬੱਡੀ ਆ ਹੋਰ ਕੀ ਆ ਕਬੱਡੀ ਠੀਕ ਆ ਠੀਕ ਆ ਕੋਈ ਨਹੀਂ ਮਾਦਾ ਤੇਰੇ ਕਹਿੰਦਾ ਭਾਵ ਕੀ ਗਾ ਤਾਂ ਮੈਂ ਦੰਦੀਆਂ ਕੱਢ ਕੇ ਤੇ ਨਾ ਕੋਈ ਨਹੀਂ ਹਾਂ ਦੰਦੀਆਂ ਪੂਰਾ ਦੰਦੀਆਂ ਕਿੰਨੀ ਕਰਨਾ ਖੇਡਣਾ ਜਿੰਦਾ ਹੋ ਗਿਆ ਹਾਂ ਵੀ ਮੈਂ ਪੂਰਾ ਸਿੱਧਾ ਕੇ ਤੇ ਚ ਵੱਜੂਗਾ ਤੇ ਫਿਰ ਪੂਰਾ ਤਮਾਸ਼ਾ ਮਤਲਬ ਕਿ ਤਮਾਸ਼ਾ ਦੇਖਣ ਲੋਕਾਂ ਨੂੰ ਐਨ ਇੰਜੋਏ ਕਰਾਵਾਂਗੇ ਆਪਾਂ ਹਾਂ ਕੋਈ ਗੱਲ ਨਹੀਂ ਸਹੀ ਹੈ ਥਾਰ ਥਾਰ ਚੱਲਣਗੇ ਪੂਰੀ ਹਾਂ ਪੂਰੀ ਚੱਲੇ ਥਾਪੀ ਤਨ ਮੈਂ ਕਰੀ ਤੇ ਤੁਹਾਡੀ ਆ ਗਿਆ ਉਹ ਇਹ ਮੈਂ ਨਹੀਂ ਕਰਦਾ ਮੈਂ ਨਹੀਂ ਕਹਿਣਾ ਚੱਲ ਕੋਈ ਮੈਂ ਕਹਿੰਦਾ ਵੀ ਆਪਣੀ ਜਿਹੜੀ ਸਜਨਤਾਈ ਆ ਜਿਹੜੇ ਬੰਦਿਆਂ ਦਾ ਮੈਂ ਬਹੁਤ ਘੱਟ ਉਹਨਾਂ ਤੇ ਥਾਪੀ ਮਾਰਦਾ ਇਹ ਇਹ ਕੱਲਾ ਮੇਰਾ ਉਹ ਜਿੱਦਾਂ ਉਹ ਦੂਰ ਦਰਸ਼ਕਾਂ ਨੂੰ ਖੁਸ਼ ਕਰਦਾ ਹੁਣ ਤੂੰ ਚੱਲ ਗੱਲ ਆਪਣੀ ਸਾਰੀ ਆਪਣੀ ਵਾਲੀ ਕਰੀ ਜਨਾ ਮੈਂ ਤੈਨੂੰ ਇਹ ਚੰਗੀ ਤਰ੍ਹਾਂ ਬਤਾਵਾ ਵੀ ਤੂੰ ਗਰਮੀ ਦੇ ਵਿੱਚ ਸ਼ੁਰੂ ਕੰਮ ਕੀਤਾ ਮੈਂ ਤੇਰੇ ਤੇ ਫਿਰ ਨਹੀਂ ਕਰੀ ਮਾਰੀ ਪਰ ਉਸ ਦਿਨ ਕੰਮ ਹੀ ਹੋ ਗਿਆ ਸੀ ਵੀ ਮੈਂ ਇਹ ਕਿਤੇ ਤੈਨੂੰ ਤੇ ਗੋਲੇ ਨੂੰ ਮੈਚ ਕਰਨ ਚੱਲ ਤੂੰ ਤੇ ਚੱਲ ਠੀਕ ਆ ਕੀਤੀ ਤੇ ਗੋਲਾ ਹਾਂ ਗੋਲਾ ਹੀ ਮੈਚ ਬਾਨ ਕੀਤੀ ਤੇ ਗੋਲੇ ਤੇ ਰੇਡਾਂ ਪਾ ਦੇ ਫਿਰ ਕੇ ਨਹੀਂ ਰੇਡਾਂ ਨਹੀਂ ਪਾਦੇ ਗੋਲੇ ਨੂੰ ਇਹ ਪਤਾ ਨਾ ਗੋਲੇ ਮਾਮਾ ਤੇਰੇ ਨਾਲ ਅਸੀਂ ਜਿੱਥੇ ਤੂੰ ਕਹੀਂ ਅਸੀਂ ਉੱਥੇ ਕਲਾਉਨੇ ਆ ਇਹ ਤੈਨੂੰ ਹੀ ਕਹਿਤਾ ਮਨੇ ਮੋਦਨ ਸਾਈ ਭੀਮ ਕੋ ਨਹੀਂ ਮੈਂ ਤਾਂ ਟੈਨਸ਼ਨ ਲੈਣ ਡਿਆ ਭੀਮ ਸਰ ਐਂ ਦੇ ਫੇਰ ਆ ਦੂਜੇ ਪਾਸੇ ਕੱਲ ਜਾਂਦੀ ਆ ਆਪਾਂ ਟੈਨਸ਼ਨ ਦੇ ਵਿੱਚ ਮਲਵੀ ਉਹ ਦਿਨ ਮੈਚ ਹੀ ਭਜਾ ਆ ਕੇ ਮੈਂ ਗੱਡੀ ਆਇਆ ਉਦੋਂ ਨਹੀਂ ਕਿ ਤੂੰ ਆਉਣਾ ਵੀ ਹੋਣ ਕਿਨੇ ਚੇਤਾ ਆਂ ਮੈਂ ਅੱਜ ਤੇ ਮੈਨੂੰ ਕੰਮ ਹੀ ਮੈਂ ਉੱਥੇ ਡੀਐਸਪੀ ਦਫ਼ਤਰੇ ਤੇ ਮੈਂ ਉੱਥੋਂ ਹੋ ਗਿਆ ਮੈਂ ਅੱਜ ਆਇਆ ਤਾੜੀਆਂ ਮਾਰਨ ਆਇਆ ਐਸਐਸਪੀ ਦਫ਼ਤਰੇ ਡੀਐਸਪੀ ਦਫ਼ਤਰ ਜਿੰਨੇ ਤੇਰੇ ਆ ਪੁਲਸ ਵਾਲੇ ਮਤਲਬ ਇਹਨਾਂ ਕੋ ਰਹਿਣਾ ਹੋਣਾ ਹੈ ਨਾ ਪੁੱਠੇ ਕੰਮ ਕਰਿਆ ਪਿਆ ਕੋਈ ਤਾਂ ਕਰਕੇ ਜਾਣਾ ਪੈਂਦਾ ਤੇ ਮੈਂ ਤੁਹਾਨੂੰ ਤੈਨੂੰ ਕਹਿਣਾ ਕੰਟਰੋਲ ਤੇ ਰਿਹਾ ਕਰ ਕੰਟਰੋਲ ਜੀ ਆਪਾਂ ਭਰਾ ਪੰਡੂ ਕਾ ਨੂੰ ਕਿਸ ਨੂੰ ਕਿਸੇ ਕਦੀ ਮੈਂ ਜੋ ਬੋਲੇ ਹੀ ਨਹੀਂ ਬਦਮਾਸ਼ ਨਹੀਂ ਉਹ ਭਰਾ ਬਦਮਾਸ਼ ਬਦਮੂਜ ਨਹੀਂ ਇੰਗੇ ਚੱਲ ਮੈਨੂੰ ਕਾਲ ਤੈਨੂੰ ਪਹਿਲੀ ਵਾਰੀ ਕਿੰਨੇ ਖੜਿਆ ਹੈ ਬਾ ਹਾਂ ਝੂਠ ਨਹੀਂ ਬੋਲਣਾ ਪਹਿਲੀ ਵਾਰੀ ਜਦੋਂ ਕੋਈ ਵੀ ਪਲੇਅਰ ਆ ਨਾ ਉਹਨੂੰ ਜੇ ਕੋਈ ਬੰਦਾ ਕਹਿੰਦਾ ਵਾ ਵੀ ਆਹ ਪਲੇਅਰ ਸਾਡਾ ਮਤਲਬ ਵੀ ਨਵਾਂ ਆ ਉਹ ਤੂੰ ਮੇਰੇ ਕੋਲੋਂ ਕਹਾ ਵਾ ਹਾਂ ਤੇਰਾ ਇਹ ਹੱਥ ਆ ਵੀ ਤੂੰ ਉਹਨਾਂ ਬੰਦੇ ਨੂੰ ਹੱਥ ਕੀ ਹੋਇਆ ਤੂੰ ਪੂਰਾ ਮੈਂ ਤੂੰ ਸਾਰੀ ਤੇ ਸੁਣ ਲਾ ਨਾ ਵੀ ਤੂੰ ਕਹੇ ਵੀ ਆਹ ਬੰਦੇ ਦੀ ਮੈਚ ਵੇਖੋ ਵੀ ਇਹ ਜਾਫੀ ਮਤਲਬ ਉਹਦੇ ਫਿਰੇਸ਼ ਬੰਦੇ ਜਾਂਦੇ ਹੂੰ ਮੈਨੂੰ ਬਾਹਰ ਕੱਢਣ ਦੀ ਪਹਿਲੀ ਵਾਰੀ ਮੈਸਟਰ 10% ਕੰਮ ਤੇਰਾ ਅ ਅਸਾਫ਼ ਤਰਕੀ ਜੋ ਹੋ ਗਿਆ ਸਤੁਰਦਨ ਦਾ ਨਾਮ ਗੁਰੂ ਤਾਂ ਪਹਿਲੀ ਵਾਰੀ ਉੱਥੇ ਫੈਡਰੇਸ਼ਨ ਦਾ ਵੀ ਅਸੀਂ ਦੋਈ ਵਾਰਕ ਕਰਾ ਕੇ ਆਏ ਆ ਜਿਹੜੀਆਂ ਨਿਊਜ਼ੀਲੈਂਡ ਦੀਆਂ ਫਟੇ ਪਹਿਲੇ ਮੈਚ ਪਹਿਲੇ ਮੈਚ ਚ ਰਮਣੇ ਨਾਲ ਲੀ ਵਾਲੇ ਨਾਲ ਉਹਦੇ ਨੰਬਰ ਕਰਵਾ ਦਈਏ ਜਦੋਂ ਚੰਗਾ ਸੈੱਟ ਹੁੰਦਾ ਤੇ ਇਹਨੂੰ ਮੈਂ ਹੈ ਕਿ ਉਦੋਂ ਚੱਲ ਉਦੋਂ ਵੀ ਕਮਨ ਜਿਹਦਾ ਮੈਂ ਵੀ ਬਿਲਕੁਲ ਕਮ ਨਵਾਂ ਨਵਾਂ ਇੱਕ ਬਹੁ ਕਬੱਡੀ ਖੜਦਾ ਹੈ ਕਿ ਹਰੇਕ ਨੂੰ ਹੁੰਦਾ ਵੀ ਇੱਕ ਰੀ ਆਪਣਾ ਨਾਮ ਕੋ ਉੱਥੇ ਉਦੋਂ ਕਬੱਡੀਆਂ ਰੇਡਰ ਜਿਹੜਾ ਜਾਂਦਾ ਇਹ ਰੇਡਰ ਰੇਡਰ ਦੇ ਮੈਂ ਨਾ ਯਾਰ ਜਿਹੜਾ ਵੀ ਰੇਡਰ ਮਾਲਾ ਹਰ ਇੱਕ ਟੀਮ ਦੀ ਜਿੰਨੇ ਵੀ ਰੇਡਰ ਜਾਂਦੇ ਜਿਹੜਾ ਰੇਡਰ ਗਿਆ ਵਾ ਦੂਜੇ ਬਨੇ ਭਾਵੇਂ ਜਾ ਰੇਡਰ ਉਹਨਾਂ ਕੋ ਦੋ ਤੇ ਨਾ ਅੱਗੇ ਭਰਨਾ ਜਿਹੜਾ ਇੱਥੋਂ ਗਿਆ ਉਹਦੇ ਕੋ ਪਹਿਲੇ ਮੈਚ ਤੋਂ ਦੋ ਦੋ ਕਬਡੀਆਂ ਇਹ ਛਮਾ ਤੱਕ ਇੱਕ ਵੀ ਰੂਲ ਬਣਾਤਾ ਇਹ ਇੱਕ ਮੈਚ ਖੜ ਗਿਆ ਐ ਰੈਟਰ ਦੂਜੀ ਟੀਮ ਹਾਰ ਗਈ ਦੂਜੀ ਜੀ ਵੀ ਆਣ ਗਿਆ ਰੈਟਰ ਐ ਲਾਇਆ ਜੀ ਉਹ ਬਥੇਰੇ ਚਾ ਲੋਕਾਂ ਕਰਦੇ ਨੇ ਉਹ ਨਵੇਂ ਰੂਲ ਉਹ ਤੇ ਬਣਾਈ ਫਿਰਦੇ ਨਵੇਂ ਨਹੀਂ ਹੁਣ ਸਾਰੇ ਹੀ ਚੇਂਜ ਕਰਤੇ ਉਹਨਾਂ ਦਾ ਹੁਣ ਤੱਕ ਕੀ ਕਰ ਗਿਆ ਜੀ ਤਰੱਕੀ ਤੇ ਚਲੋ ਹਰ ਪਾਸੇ ਸਾਰਿਆਂ ਦੀ ਹੋਈ ਆ ਕਬੱਡੀ ਚ ਪਲੇਅਰਾਂ ਦੀ ਪ੍ਰਮੋਟਰਾਂ ਦੀ ਹਰ ਇੱਕ ਕਬੱਡੀ ਦੇ ਹੋਰ ਬਹੁਤ ਵਧੀਆ ਸਿਸਟਮ ਐ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੈ ਭਲਵਾਨਾ ਜੋ ਮਰਜ਼ੀ ਗਲੇ ਕਬੱਡੀ ਪੰਜਾਬੀਆਂ ਦੀ ਇਹ ਜਿਹੜਾ ਕੋਈ ਜੰਮਦਾ ਪੰਜਾਬ ਦੇ ਵਿੱਚ ਉਹਦੇ ਖੂਨ ਚ ਕਬੱਡੀ ਆ ਹਰ ਬੰਦੇ ਨੇ ਜ਼ਿੰਦਗੀ 'ਚ ਭਾਵੇਂ 2 ਦਿਨ ਕਬੱਡੀ ਖੇਢੀ ਹੋਣੀ ਹੈ ਕਿਢੀ ਆ। ਚੱਲ ਤੂੰ ਇਹ ਦੱਸ ਵੱਡੀ ਬੰਦ ਨਹੀਂ ਹੋ ਸਕਦੀ। ਦੱਸ ਹੋ ਸਕਦੀ। ਵੱਡੀ ਕੀ ਲੋਕ ਬੰਦ ਕਰਾਉਂਦੇ। ਕਦੀ ਕਬੱਡੀ ਬੰਦੂਗੀ, ਕੋਈ ਵੱਡੀ ਨਹੀਂ ਬੰਦ। ਕਦੀ ਵੀ ਨਹੀਂ ਹੋ ਸਕਣੂ ਇਹ ਦੱਸ ਸਾਡੀ ਕਿੰਨੇ ਦਿਨਾਂ ਗਈ। ਹਾਂ। ਪਹਿਲਾਂ ਜਦੋਂ ਆਪਾਂ ਨਵੇਂ-ਨਵੇਂ ਹੀ 13 ਦੇ ਵਿੱਚ ਖੜੇ ਇੱਕ ਵਾਲੇ ਉਹ ਇੰਗਲੈਂਡ ਕਿਦਾਂ ਹੁਣ ਖੁੱਲੀ। ਉਹ ਇੰਗਲੈਂਡ ਇੰਨਾ ਯੂਰਪ ਜਿੱਦਾ ਥੋੜੀ ਖੁੱਲਦੀ। ਬਹੁਤ ਥੋੜੇ ਪਲੇਅਰ ਜਾਂਦੇ। ਮੁੜ ਕੇ ਜਦੋਂ ਆਪਾਂ ਜਾਂ ਮੁੜ ਕੇ ਜਦੋਂ ਉਹ ਕੈਨੇਡਾ ਨੂੰ ਬੰਦੇ ਗਏ ਉਦੋਂ 25-25 ਬੰਦੇ ਜਾਂਦੇ ਸੀ ਹੁਣ ਮੈਂ ਇਹ ਗੱਲ ਹੈ ਹੁਣ ਇੱਕ ਬੰਦੇ ਕਰਕੇ ਕੱਦੇ ਪਲੇਅਰ ਦੇ ਕਰਕੇ ਇੱਕ ਅੱਦੇ ਪਲੇਅਰ ਦੇ ਕਰਕੇ ਮਾਲਾ ਕਰੀ ਜਾਂਦੇ ਵੀ ਕਬੱਡੀ ਬੰਦ ਕਰਤੀ ਆ ਬਾਰ ਬਹਾਨਾ ਵੀ ਪਲੇਅਰ ਪੈਸੇ ਮੰਗਦੇ ਜੀ ਉਹ ਮੰਗਦੇ ਜੀ ਮੰਗਦੇ ਆ ਤੇ ਜਿਹੜਾ ਮੰਗਦਾ ਵਾ ਤੇ ਉਹਦਾ ਰੇਟ ਵਧਾਇਆ ਕਿੰਨੇ ਆ ਆਪੇ ਜੇ ਵਧਾ ਕੇ ਹੁਣ ਆਪੇ ਸਾਰਾ ਕੁਝ ਕਰਕੇ ਦੇ ਆਪ ਹੀ ਕਹੀ ਜਾਂਦੇ ਪਲੇਅਰਾਂ ਦਾ ਕੀ ਕਸੂਰ ਹੈ ਜੀ ਹੁਣ ਜਦੋਂ ਆਪਾਂ ਉਹ ਸਾਬ ਦੇ ਪੈਸੇ ਦੇ ਦਿੱਤੇ ਅਗਲੇ ਨੂੰ ਹਨਾ ਉਹ ਅਗਲੇ ਤੇ ਮੰਗਣੇ ਅਗਲੇ ਨੇ ਤੇ ਮੰਗਣੀ ਉਹਦੇ ਨਾਲ ਦੇ ਮਤਲਬ ਉਹ ਜਿਹੜੇ ਬਾਕੀ ਪਲੇਅਰ ਆ ਉਹਨਾਂ ਫਿਰ ਘੱਟ ਥੋੜਾ ਲੈਣੇ ਉਹਨਾਂ ਵੀ ਤਾਂ ਕਹਿੰਦਾ ਜੇ ਉਹਨੂੰ ਨਹੀਂ ਦਿੱਤੇ ਤੇ ਮੈਨੂੰ ਹੀ ਦਿਓ ਪਹਿਲੇ ਤੁਸੀਂ ਆਓ ਜਿੰਨੇ ਉਹਨਾਂ ਭਿੰਨਾ ਉਹ ਵੀ ਕਹਿੰਦਾ ਵੀ ਹਾਂ ਵੀ ਬਰਾਬਰ ਦਾ ਤੁਸੀਂ ਰੇਟ ਤੁਸੀਂ ਠੀਕ ਆ ਤੁਸੀਂ ਜਿੰਨਾ ਇੱਕ ਬਲਵੀ ਜਾਇਜ਼ ਬਣਦੇ ਆ ਉਹਨੂੰ ਵੀ ਉਹਨੇ ਮੰਗਣੇ ਚਾਹੀਦੇ ਆ ਪਰ ਉਹਨੇ ਮੰਗੇ ਕਿਉਂਕਿ ਤੁਸੀਂ ਦਿੱਤੇ ਜੇ ਤਾਂ ਉਹਨੇ ਮੰਗਣੇ ਆ ਬਾਕੀ ਉਹ ਤਾਂ ਥੋੜੀ ਮੰਗਣੇ ਬਾਕੀ ਕੀ ਗੱਲ ਅਗਲੇ ਨੇ ਆਪਣਾ ਫਲੇਅਰ ਦਾ ਕੋਈ ਕਸੂਰ ਨਹੀਂ ਕਬੱਡੀ ਬੰਦ ਹੋਣ ਚ ਇਹ ਮੈਂ ਤੁਹਾਨੂੰ ਦੱਸ ਉਹਨੇ ਆਪਣਾ ਰੇਟ ਦਾ ਮੇਹਰ ਇਹਦਾ ਵੀ ਮੇਰੀ ਗੱਲ ਸੁਣ ਰਹੀ ਜਾਣੇ ਮੇਰੀ ਗੱਲ ਸੁਣ ਹੁਣ ਚੱਕੀ ਤੂੰ ਆਪਣੇ ਪੈਸੇ ਮੰਗਣੇ ਮੈਂ ਆਪਣੇ ਪੈਸੇ ਮੰਗਣੇ ਠ ਉਹ ਇੰਗਲੈਂਡ ਦੇ ਵਿੱਚ ਮੈਂ ਚਲੇ ਪਹਿਲੇ ਸਾਲ ਗਿਆ ਹਨ ਬਾਕੀ ਦੇਸ਼ਾਂ ਦੇ ਵਿੱਚ ਵੀ ਮੈਂ ਕੈਨੇਡਾ ਦੀ ਕਬੱਡੀ ਤੇ ਇੰਗਲੈਂਡ ਦੀ ਕਬੱਡੀ ਦਾ ਇਹ ਤਾਤੇ ਆ ਵੀ ਇੰਗਲੈਂਡ ਦੇ ਵਿੱਚ ਨਾ ਤੇ ਕੋਈ ਕਬੂਤਰ ਬਾਜੀ ਆ ਨਾ ਇੰਗਲੈਂਡ ਦੇ ਵਿੱਚ ਮੱਲ ਵੀ ਕੋਈ ਕਬੱਡੀ ਦੇ ਤੋਂ ਕਮਾਈ ਕਰਦੇ ਆ ਉਹ ਜਿੰਨੇ ਕ ਬੰਦੇ ਟੀਮਾਂ ਬਣਾਉਂਦੇ ਆ ਜਿੰਨੀਆਂ ਟੀਮਾਂ ਉੱਥੇ ਬਣਦੀਆਂ 13 ਮੈਚ ਇੱਕ ਫੈਡਰੇਸ਼ਨ ਤੋਂ ਲੈਂਦੇ ਆ ਬੜੀ ਵੱਡੀ ਗੱਲ ਆ ਤੇ ਉਹ ਆਪਣੇ ਜੇਬ ਤੋਂ ਕਮਾਈ ਲਾਉਣ ਵਾਲੇ ਆ ਸਾਰੇ ਜਿੰਨੇ ਵੀ ਉੱਥੇ ਕਬੱਡੀ ਕਰਦੇ ਆ ਉਹ ਨਾ ਬੰਦਿਆਂ ਨੇ ਨਾ ਮੈਂ ਕਦੇ ਕੋਈ ਸੁਣਿਆ ਮੈਂ ਵੀ ਕਿਸੇ ਪਲੇਅਰ ਦਾ ਕੋਈ ਪੈਸਾ ਮਾਰਿਆ ਕਦੀ ਸੁਣਿਆ ਇੰਗਲੈਂਡ ਚ ਪੈਸਾ ਮਾਰਿਆ ਕੇ ਦਾ ਜਿੰਨੀ ਦੋ ਦੋ ਤਿੰਨ ਲੱਖ ਦਾ ਉਹ ਚੱਲ ਬਾੜੀ ਮੋਟੀ ਹੁੰਨੀ ਕਿ ਕਿਸੇ ਦੀ ਕੋ ਖੇਡ ਦੇ ਕਰਕੇ ਇਹ ਗੱਲ ਬੰਦੇ ਵੀ ਓਨੇ ਜੀ ਖੜਦੇ ਜਿੰਨੀ ਨਹੀਂ ਜਿੰਨੀ ਉਹਨਾਂ ਨੇ ਗੱਲ ਕੀਤੀ ਆ ਹੁਣ ਕੈਨੇਡਾ ਦੇ ਵਿੱਚ ਤੈਨੂੰ ਬੜਾ ਚੰਗੀ ਤਰ੍ਹਾਂ ਵੀ ਕਿਆ ਹਨ ਨੂੰ ਜੋ ਮਰਜੀ ਕਹੀ ਜਾਣੇ ਜੇਤ ਵਧੀਆ ਖੇਡਿਆ ਤੇ ਟੈਡਾ ਦੀ ਕੌਡੀ ਦੇ ਪੈਸੇ ਮਰਦੇ ਆ ਜੇਤ ਵਧੀਆ ਖੇਡ ਗਿਆ ਹਾਂ ਫਿਰ ਪਤਾ ਕੀ ਆ ਜੇ ਵਧੀਆ ਖੇਡ ਗਿਆ ਮਨ ਨਾਲ ਆ 50 ਚ ਕੀਤੀ ਗੱਲ 60000 ਡਾਲਰ ਚ ਕੀਤੀ ਇੱਕ ਸਾਈਡ ਦੀ ਹਣਾ ਮੈਂ 50 ਚ ਕੀਤੀ 60 ਚ ਹਣਾ ਚਲ ਹੁਣ ਤਾਂ ਕੰਮ ਤਾਂ ਹੋਰ ਪਹਚਾ ਲੈ ਜੇਤ ਵਧੀਆ ਖੇਡ ਗਿਆ ਤੇ ਤੈਨੂੰ ਉਹ 50 60 ਮਿਲ ਜਾਣਾ ਮਿਲ ਜਾਣਾ ਜੇ ਮਾੜਾ ਖੇਡਿਆ ਮਾੜਾ ਖੇਡਦੀ ਨਹੀਂ ਗੱਲ ਮਾੜਾ ਖੇਡੇ ਦੀ ਪਰਫਾਰਮੈਂਸ ਉਹ ਠੀਕ ਆ ਉਹ ਗਲਤ ਨਹੀਂ ਪਰ ਜਿੱਦੇ ਸੱਟ ਲੱਗਦੀ ਆ ਨਹੀਂ ਉਹ ਹੁਣ ਮੈਂ ਸਾਡੇ ਪੂਰੀ ਦੇ ਸੱਪੇ ਪਿਛਲੇ ਸਾਲ ਸੱਟ ਲੱਗੀ ਸਾਰੇ ਸੀਜ਼ਨ ਦਾ ਭੂਰੀ ਨੂੰ ਕੀ ਦਿੱਤਾ ਹਨ ਗੱਲ ਕਰਨ ਮੇਰੇ ਨਾਲ ਗੱਲ ਕਰਕੇ ਬੰਦਿਆਂ ਨੇ ਮਤਲਬ ਹੀ ਮੈਨੂੰ ਖੜੇ ਪੈਰ ਜਵਾਬ ਦੇ ਦਿੱਤਾ ਤੇ ਮੈਂ ਦੂਜੀ ਪੈਟਰੇਸ਼ਨ ਚ ਮਤਲਬ ਹੀ ਗੱਲਬਾਤ ਕੀਤੀ ਤੇ ਉਹ ਮਤਲਬ ਹੀ ਪਲੇਅਰਾਂ ਵਾਂ ਤੇ ਰੂਲ ਆ ਪਲੇਅਰ ਤੁਹਾਨੂੰ ਹਸੈਨ ਕਰਕੇ ਜਵਾਬ ਦੇ ਦੇ ਤੇ ਪਲੇਅਰ ਨੂੰ ਬੈਨ ਕਰ ਦਿਓ ਤੇ ਤੁਹਾਡਾ ਪ੍ਰੋਟਰਾਂ ਦਾ ਕੋਈ ਰੂਲ ਨਹੀਂ ਕਨੇਡਾ ਦੇ ਵਿੱਚ ਮਤਲਬ ਹੀ ਇਹਨਾਂ ਦਾ ਇਹ ਪਲੇਅਰ ਨੂੰ ਜਿੰਨੂ ਮਰਜ਼ੀ ਜਵਾਬ ਦੇ ਦੇਣ ਮੈਂ ਉਹ ਤਾਂ ਬਹੁਤ ਜ਼ਿਆਦਾ ਗੱਲ ਕਰਦਾ ਕਬੱਡੀ ਦੇ ਵਿੱਚ ਜੇ ਮਾਲਾ ਚਲੋ ਹਾਂ ਜੇ ਮਾਲਾ ਤੈਨੂੰ ਉਹਨਾਂ ਨੇ ਬਹੁਤਾ ਨਹੀਂ ਤੇ 15 16 ਲੱਖ ਜਾਂ 20 ਕੀਤਾ ਐਗਜ਼ਾਮਪਲ ਆ ਚਲ 20 ਲੱਖ ਜੀ ਕੀਤਾ ਮਗਰ ਉਹ ਤੇਰੇ ਕੋ ਕੀ ਉਹ ਰਹਿ ਗਿਆ 4 5 ਜਿਹੜਾ ਤੈਨੂੰ ਪਹਿਲਾਂ ਪਹਿਲਾਂ ਜਿਹੜਾ ਦਿੱਤਾ ਜੇ ਤੁਸੀਂ ਜਵਾਬ ਦੇਣਾ ਉਹਦੇ ਪੂਰੇ ਪੈਸੇ ਦੇ ਦੋ ਹਾਂ ਪੂਰੇ ਨਹੀਂ ਦੇਣੇ ਬਿਲਕੁਲ ਤੁਸੀਂ ਫਿਰ ਜਵਾਬ ਮੌਕੇ ਦੇਣ ਕੇ ਦੇਣ ਦੇ ਹਾਂ ਜੇ ਪੂਰੇ ਨਹੀਂ ਦੇਣੇ ਮੈਂ ਤੁਹਾਨੂੰ ਉਹ ਮੇਰੀ ਗੱਲ ਸੁਣ ਜੇ ਪੂਰੇ ਨਹੀਂ ਦੇਣੇ ਉਹੀ ਮੰਨ ਲਓ ਕਿ ਉਹਦਾ ਘੱਟੋ ਘੱਟ 70% ਤੋ ਦੋ ਗੱਲ ਇਹ ਆ ਪਰ ਛੱਡਣਾ ਹੀ ਨਹੀਂ ਚਾਹੀਦਾ ਵੀ ਕਬੱਡੀ ਮਤਲਬ ਜਿਹੜੇ ਮਤਲਬ ਕੈਨੇਡਾ ਦੇ ਉਹਦੇ ਜਿਹੜੇ ਪ੍ਰੋਮੋਟਰ ਆ ਬਣਿਆਂ ਦੇ ਪੈਸੇ ਮਤਲਬ ਜਟਾਣੇ ਵਾਲਾ ਕਲਵੀਰ ਪੰਜਵੇਂ ਨੰਬਰ ਦਾ ਜਾਫੀ ਆ ਉਹਦੇ ਅੱਜ ਤੱਕ ਪੈਸੇ ਨਹੀਂ ਮਿਲੇ ਦੱਸ ਕਿੰਨੇ ਪਲੇਅਰ ਆ ਉੱਥੇ ਜਿਹਨਾਂ ਦੀ ਤੂੰ ਸੈਂਕੜੇ ਪਲੇਅਰ ਘੱਟ ਲਾ ਕੈਨੇਡਾ ਦੇ ਵਿੱਚੋਂ ਜਿਨ੍ਹਾਂ ਦੇ ਪੈਸੇ ਨਹੀਂ ਮਿਲਦੇ ਇਹ ਕਰ ਜਾਂਦੇ ਜੀ ਇਦਾਂ ਆ ਉਦਾਂ ਆ ਔਰ ਮੇਰੇ ਵੀ ਸੱਟ ਲੱਗ ਗਈ ਉਹਦੇ ਵਿੱਚ ਮੇਰੇ ਵੀ ਕਈ ਆ ਥੋੜੇ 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 ਯਾਰ ਮੈਂ ਨਾ ਜਿਹੜੀ ਸੱਟ ਲੱਗਦੀ ਉਹ ਕਹਿੰਦੇ ਵੀ ਤੁਸੀਂ ਪਖੰਡ ਕਰ ਲਏ ਤੁਸੀਂ ਪਖੰਡ ਯਾਰ ਉਹਨਾਂ ਦੇ ਸਾਹਮਣੇ ਸਾਰਾ ਕੁਝ ਐਮ ਆਰ ਆ ਜਾਂ ਸਾਹਮਣੀਆਂ ਰਿਪੋਰਟਾਂ ਚ ਦੇ ਕੋਈ ਮੇਜਰ ਇੰਜਰੀ ਆਈਂਦੀ ਆ ਉਹਦਾ ਕੀ ਕਸੂਰ ਆ ਚ ਕੀ ਪਤਾ ਕਹਿੰਦੇ ਜੇ ਕਈ ਹਾਂ ਉਹਦੇ ਚ ਮਾਲਾਉਂਦੇ ਉਹਦੇ ਚ ਬਸ ਪਲੇਅਰ ਦੇ ਪੈਸੇ ਕੱਟ ਲੈਂਦੇ ਆ ਕਈ ਵਾਰੀ ਕਹਿ ਦਿੰਦੇ ਜੋਰ ਮਾਲਾ ਮਰਨਾ ਵੀ ਇੱਕ ਦੋ ਹੋਇਆ ਇੱਕ ਠੀਕ ਆ ਪਲੇਅਰ ਦੀ ਕਾਰੀ ਹੋ ਜਾਂਦੀ ਆ ਸੁਣ ਤਾਂ ਲਾ ਉਹਦੇ ਉਹ ਸਾਹਿਬ ਦੇ ਨਾਲ ਪੈਸੇ ਉਹ ਕੱਟ ਲੋ ਠੀਕ ਆ ਵੀ ਕੇ ਦੀ ਪਰਫਾਰਮੈਂਸ ਨਹੀਂ ਹੈਗੀ ਜਿਹੜੇ ਹਿਸਾਬ ਨਾਲ ਤੁਸੀਂ ਲਿਆਂਦਾ ਪਲੇਅਰ ਨੂੰ ਜਿਹ ਪਲੇਅਰ ਉਹਦਾ ਉਹਦਾ ਨਾ ਪਰ ਮੈਂ ਕਿ ਜੀ ਵੇਖੀ ਆ ਵੀ ਨਹੀਂ ਉਹ ਜਿਹੜੇ ਕੈਨੇਡਾ ਵਾਲ ਠੀਕ ਹੈ ਜੋ ਜਿਹੜੇ ਮਲਵੀ ਉੱਤੇ ਪੰਜ ਸੱਤ 10 ਬਲੇ ਰਿਹਾ ਉਹਨਾਂ ਨੂੰ ਉਹਨਾਂ ਨੂੰ ਪੈਸੇ ਮਿਲਦੇ ਆ ਬਾਕੀ ਕਿਸੇ ਨੂੰ ਸਾਰਿਆਂ ਦੇ ਮੇਰੀ ਮੇਰੀ 70% ਪਲੇਅਰਾਂ ਦੀ ਕਿਟਾਉਤੀ ਹੋਦੀ ਆ ਵਿੱਚ ਘੀਆਂ ਦੇ ਸਾਰੇ ਵੀ ਮੰਨ ਜਾਂਦੇ ਆ ਉਹ ਮੇਰੀ ਸੌ ਲੱਖ ਹੀ ਇਹਦੇ ਵਿੱਚ ਇਹ ਨਹੀਂ ਜਿੱਦਾਂ ਪਲੇਅਰਾਂ ਤੇ ਗੁੜੀਆਂ ਉੱਠਦੀਆਂ ਹਨ ਇਦਾਂ ਚਲੋ ਪ੍ਰੋਮੋਟਰਾਂ ਤੇ ਵੀ ਉੱਡ ਜਾਈ ਮੈਂ ਨਾ ਜੰਗ ਵੱਲੋਂ ਖੇਡਿਆ ਵਾਂ ਇੱਥੇ ਜਿਹੜੀਆਂ ਦੋਵੇਂ ਜੰਗਾਂ ਹਨਾ ਉਧਰ ਆਪਣੇ ਨੰਦਰ ਭਾਜੀ ਹੋਣੀ ਰੈਂਪੋ ਰੈਂਪੋ ਭਾਜੀ ਹੋਣੀ ਹਨ ਹੂੰ ਉਹ ਉਹ ਜੰਗ ਇੱਕ ਪਾਸੇ ਦੂਜੀ ਜੰਗ ਹੀ ਆਪਣੇ ਲੱਖੇ ਕਾਜੀਪੁਰੇ ਹੋਣ ਵਾਲੀ ਭਾਜੀ ਹਨਾ ਉਹਨਾਂ ਬੰਦਿਆਂ ਨੇ ਲੈ ਵੀ ਜਦੋਂ ਮਤਲਬ ਇਹ ਥੋੜੀ ਵੀ ਉੱਥੇ ਪੈਸੇ ਮਰ ਜਣੇ ਹਾਂ ਐ ਪੈਸੇ ਪਹਿਲਾਂ ਬਿਲਕੁਲ ਨਹੀਂ ਉਹ ਫਿਰ ਪਲੇਅਰ ਰਿਆ ਭਾਜੀ ਉਹਨਾਂ ਪਲੇਅਰ ਪਲਵਾਨ ਬਹੁਤ ਵੱਡਾ ਹੈ ਪਲਵਾਨ ਵੇ ਇੱਧਰ ਵੇ ਉਹਨੂੰ ਪਤਾ ਭਾਬੇ ਪਲੇਅਰ ਕਿੱਦਾਂ ਬਣਦਾ ਪਲੇਅਰ ਇਹ ਲੈਵਲ ਦੇ ਕਿੱਦਾਂ ਬਣਦਾ ਉਹ ਟੀਮ ਦਾ ਕਿਉਂ ਬਣਾਉਣਾ ਹਟ ਗਿਆ ਉਹ ਸਾਡੇ ਕੋਲ ਰੋਜ਼ ਭਾਈ ਨਹੀਂ ਆਉਣਾ ਕੀ ਠਾੜਾ ਦੁੱਧ ਪਾਣੀ ਕੀ ਰੋਜ਼ ਹੀ ਆਉਣਾ ਨਾਲ ਸਾਡੇ ਖੇਡਣਾ ਨਾਲ ਉਹ ਤਾਂ ਵੀ ਮੇਰੇ ਤੋਂ ਬਿਨਾ ਇੱਥੇ ਕੋਈ ਟਾਈਮ ਹੀ ਨਹੀਂ ਦਿੰਦਾ ਮੈਂ ਫਸਿਆ ਵੀ ਤੇ ਟਾਈਮ ਹੀ ਹੈ ਨਹੀਂ ਆਂਦਾ ਕਿ ਤੇ ਮੈਂ ਦੱਸ ਬਿਲਕੁਲ ਟੀਮ ਬਣਾ ਲਾ ਤਾਂ ਆਂਦਾ ਉਹਦੀ ਉਹਦੀ ਆਪਾਂ ਇਹ ਤੋਂ ਸੁਣੀ ਵੀ ਨਹੀਂ ਕਿ ਪਲੇਅਰ ਤੋਂ ਵੀ ਉਹਨੇ ਕਿਹਦੇ ਮਲੇ ਪਲੇਅਰ ਦੀ ਕੋਪਾ ਰੱਖਿਆ ਹੋਵੇ ਜਾ ਕੇ ਨਾਲ ਕਿਉਂਕਿ ਉਹ ਪਲੇਅਰ ਆ ਬਹੁਤ ਵੱਡਾ ਰਿਆ ਉਹਨੂੰ ਆਪਦਾ ਵਾ ਵੀ ਕਬੱਡੀ ਕਿਦਾਂ ਤੇ ਜਿਹੜੇ ਉਂਝ ਉੱਥੇ ਪ੍ਰੋਮੋਟਰ ਬਣ ਗਏ ਆ ਉਹ ਮਾਲਾ ਉਹ ਤੇ ਬਾਨੇ ਲੱਭਦੇ ਆ ਵੀ ਕਿਦਾਂ ਪਲੇਅਰ ਦੇ ਪੈਸੇ ਮਾਰ ਕੱਟਣੇ ਆ ਜੀ ਕਿਦਾਂ ਕੀ ਕਰਨਾ ਆ ਜੀ ਤੂੰ ਵੱਡੀ ਗੱਲ ਕੀਤਾ ਹੱਸ ਕੇ ਹੱਸ ਕੇ ਸਾਰੇ ਕਹਿੰਦੇ ਆ ਨਾ ਵੀ ਬੜੇ ਸਹੀ ਸਹੀ ਸੁਭਾਅ ਮੈਂ ਮੈਂ ਮਾਰੀਆਂ ਮੈਂ ਬਾਬੇ ਬੁੱਢੇ ਸਾਹਿਬੀ ਕਰਾਣਾ ਚਲੋ ਗੁੱਸਾ ਆਉਣਾ ਹੀ ਨਹੀਂ ਆ ਤੁਹਾਡੇ ਅਲ ਵੇਖ ਕੇ ਉਹਦਾ ਮੈਂ ਸੀ ਉਹਦਾ ਦਿਲ ਜੀ ਖੱਢੀ ਜਾਣੀ ਇਹ ਗੁੱਸਾ ਤੇ ਮੈਨੂੰ ਨਹੀਂ ਹੁੰਦਾ ਪਰ ਮੈਨੂੰ ਵੇਚਾ ਹੁੰਦਾ ਜਦੋਂ ਕੋਈ ਬੜੇ ਆਪਣੇ ਬੰਦਾ ਭਾਵੇਂ ਕੋ ਗਾੜੀ ਕਰ ਜਾਵੇ ਰੱਤ ਬੜੇ ਕਰੀ ਜਾਏ ਐਂਦਾ ਆਉਦਾ ਆ ਤੂੰ ਥਾਪੀ ਮਾਰੀ ਇਹ ਉੱਠ ਕੇ ਤਾਂ ਚੇਤਾ ਕਰ ਲਈ ਉਹ ਜੇ ਤੂੰ ਗੱਲ ਕਰਦੇ ਉਹ ਥਾਪੀ ਪਤਾ ਕੀ ਡਬਲ ਟੱਚ ਹੋਇਆ ਮੈਂ ਡਬਲ ਨਾ ਚਲੀ ਗਿਆ ਥਾਪੀ ਮਾਰ ਕੇ ਨਹੀਂ ਨਾ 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 ਮੇਰਾ ਟੱਚ ਹੋ ਗਿਆ ਨਾ ਡਬਲ ਟੱਚ ਦੀ ਵੀਲ ਥਾਪੀ ਮਾਰ ਕੇ ਨਹੀਂ ਹੁੰਦੀ ਥਾਪੀ ਮਾਰ ਕੇ ਹੁੰਦੀ ਐਦਾਂ ਥੋੜੀ ਉਦਾਂ ਤੋਂ ਰੈਫਰੀ ਕਰਦਾ ਨਾ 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 ਉਹਦੋਂ ਥਾਪੀ ਹੋਉਂਦੀ ਕਈ ਵਾਰੀ ਵੀ ਹਾਂ ਮੇਰਾ ਵੀ ਟੱਚ ਹੋ ਗਿਆ ਹਾਂ ਉਹ ਥਾਪੀ ਨਹੀਂ ਨਹੀਂ ਉਹ ਤੂੰ ਰੈਫਰੀ ਨੂੰ ਵੀ ਰੈਫਰੀ ਨੂੰ ਥਾਪੀ ਮਾਰ ਕੇ ਵੀਲ ਕਰਨਿਆ ਐ ਐਦਾਂ ਹੀ ਕਰਦੇ ਸਾਰੇ ਹਾਂ ਤੂੰ ਹੁਣ ਮੈਨੂੰ ਦੱਸੇ ਕਿਦਾਂ ਕਰ ਦੱਸ ਜਾ ਭਰਾ ਚੱਲ ਠੀਕ ਚੱਲ ਕੋਈ ਨਹੀਂ ਚਲੋ ਤੇਰੀ ਨਹੀਂ ਹੁਣ 16 ਸਪਾਈ ਹੋਈ ਨਹੀਂ ਨਹੀਂ 16 ਮੇਰਾ ਬਾਕੀ ਮੈਂ ਮਾਈ ਬਟੋ ਗੰਡਾ ਸਿੰਘਾਂ ਲੈ ਕੇ ਜਾਇਆ ਕਰ ਰਹੀਆਂ ਮੈਂ ਪਾਇਆ ਕਰਨੀ ਆ 15 20 ਕਬਡੀਆਂ ਵਿੱਚੋਂ ਕਿ ਦੋ ਵਾਰੀ ਫੜ ਜਾਏਗਾ ਤੂੰ ਦੋ ਵਾਰੀ ਨੱਚ ਨੋਚ ਲਏਗਾ ਇੱਕ ਨਾ ਮੈਂ ਨਹੀਂ ਨੱਚਦਾ ਉਹ ਵੀ ਨਹੀਂ ਫੜਨਾ ਆ ਨਾ ਤੂੰ ਨੱਚ ਨਹੀਂ ਜਾ ਮੈਂ ਤੈਨੂੰ ਦੇਤੀ ਖੁੱਲ ਜਾ ਦੂ ਨੱਚੀ ਮੈਂ ਮੈਂ ਇਹ ਕਿ ਇਦਾਂ ਕਰਦਾ ਨਾ ਮੈਂ ਨੱਚਿਆ ਨਾ ਮੈਨੂੰ ਨਾ ਅੱਜ ਨਹੀਂ ਨੱਚਦੇ ਆ ਬੰਦੇ ਮੈਨੂੰ ਤਾਂ ਨੱਚਦੇ ਚੱਲੋ ਠੀਕ ਆ ਭਰਾ ਹੁਣ ਥਾਂ ਮੈਂ ਕੱਟੀ ਨਾ ਦੇ ਸੰਗ ਬਣੀ ਜਾਂਦੀ ਆ ਉਹਦੇ ਕੰਮ ਕਰਦੇ ਨਾ ਨੱਚਣਾ ਥੋੜੀ ਜਿਹਾ ਦਮ ਐਕਸ਼ਨ ਥਾਪੀ ਥਾਪੀ ਵੀ ਨਹੀਂ ਚੱਲ ਮੈਨੂੰ ਮੈਨੂੰ ਤਾਂ ਦੇ ਉਹ ਕਮੈਂਟਰ ਨਹੀਂ ਛੱਡਦੇ ਸ਼ੰਕਰਾ ਕਰਦੇ ਈਦਾਂ ਮੈਂ ਬੰਦਾ ਪਿਛੇ ਜੀ ਕੋ ਡੀਪੀ ਤੋਤਾ ਸਿੰਘ ਆਲਾ ਵੀ ਕਿ ਨੱਚੰਡਿਆ ਸੀ ਇੱਕ ਦਿਨ ਕੋ ਜਿਹੜਾ ਤੇ ਇੱਕ ਮਹਾਵੇ ਆਲਾ ਤਾਬਾ ਆਡਾ ਉਹ ਵੀ ਨੱਚਦਾ ਇੱਕ ਚਰਾਗ ਦਿਨ ਮਈਆਂ ਵਾਲੇ ਆਲਾ ਇੱਕ ਆਕ ਮਾਲੀਆ ਜੱਗੂ ਵੀ ਕੇਲੇ ਨੱਚਦਾ ਤੇ ਇੱਕ ਨਾ بابا ਪਲੇਅਰ 8 9 ਗਿਣੇ ਸੀ ਆਪਣਾ ਉਹ ਜੱਕਾ ਝੰਡੀਆਂ ਵਾਲਾ ਵੀ ਨੱਚਦਾ ਉਹ ਤਾਂ ਕੋਈ ਜ ਹੈ ਨਾ ਇੰਦਰਪਾਲ ਵੀ ਨੱਚਣਾ ਪਿਆ ਵਾ ਮੈਂ ਸੋਚਿਆ ਮੈਂ ਕਿ ਵੀ ਇਹ ਨਾ ਕਬੱਡੀ ਦੇ ਵਿੱਚ ਇੱਕ ਭੰਗੜੇ ਦੀ ਟੀਮ ਵੀ ਬਣ ਸਕਦੀ ਜ ਹੈ ਵੀ ਜਨੇ ਕੇ ਤੇ ਗਰਾਊਂਡ ਤੇ ਨੱਚਦੀ ਨਹੀਂ ਚਲੋ ਕੋਈ ਨਹੀਂ ਓਕੇ ਦੱਸਿਆ ਫਿਰ ਕਿਦਾਂ ਜੇ ਕਰੂ ਕਿਤੇ ਖਰਾਬੀ ਫੇਰ ਆਪਾਂ ਵਲੌਗ ਬਣਾਵਾਂਗੇ ਐਦਾਂ ਦੇ ਵਲੌਗ ਬਣਾਇਆ ਕਰਨੇ ਆ ਜੂਸ ਨੂੰ ਸਿਹਤ ਦੇਣ ਵਾਲੇ ਤੇ ਅੱਜ ਚਲੋ ਅੱਜ ਕੱਲ ਜੋ ਵੀ ਚੱਲਦਾ ਵਾ ਤੇ ਤਗੜੇ ਹੋ ਕੇ ਆਪਣੀ ਮਿਹਨਤ ਲਾਓ ਕਬੱਡੀ ਖੇਡੋ ਬਾਕੀ ਕੰਮ ਚੱਲਦੇ ਰਹੇ ਬਾਕੀ ਜਿਹੜੀ ਆ ਕਬੱਡੀ ਨੂੰ ਪਾਉ ਕੋ ਲੱਕ ਜੋ ਮਰਜ਼ੀ ਕਰੀ ਜਾਏ ਕੋਈ ਆਰਾਮ ਕਰ ਲੇ ਕੋਈ ਜੋ ਮਰਜ਼ੀ ਕਰਦੇ ਠੀਕ ਆ ਉਹ ਜਿਹਦੇ ਪਿੰਡੇ ਤੇ ਜੋ ਕੁਝ ਹੰਡਦਾ ਵਾ ਉਹਨੂੰ ਬਤਾਵਾ ਤੇ ਕਬੱਡੀ ਨਾ ਤੇ ਬੰਦ ਹੋਈ ਆ ਤੇ ਨਾ ਹੋਣੀ ਆ ਜਿੰਨਾ ਚਿਰ ਪੰਜਾਬ ਦੇ ਵਿੱਚ ਮੱਲੇ ਵੀ ਪੰਜਾਬੀ ਜੀਂਦੇ ਨੇ ਉਹਨਾਂ ਚੜ ਕਬੱਡੀ ਚੱਲਣੀ ਆ ਜਿੰਨਾ ਚਿਹਰੇ ਪੰਜਾਬੀਆਂ ਦਾ ਖੂਨ ਹੈ ਉਹਨਾਂ ਚੜੀ ਕਬੱਡੀ ਰਹਿਣੀ ਆ ਹਰ ਬੰਦੇ ਦੀ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਬੱਡੀ ਹੈਗੀ ਆ ਹਰ ਬੰਦੇ ਨੇ ਖੇਡੀ ਆ ਹਰ ਬੰਦੇ ਨੂੰ ਸ਼ੌਂਕ ਹੈ ਵੇਖਣ ਦਾ ਜਿਹਦੇ ਕੋ ਖੇਡੀ ਨਾ ਗਈ ਉਹ ਅਜ ਵੇਂਦਾ ਵਾ ਬਾਰ ਜਿਹੜੇ ਟਰੱਕ ਚਲਾਉਂਦੇ ਆ ਜਾਂ ਫੌਜੀ ਨੇ ਜਿੰਨੇ ਵੀ ਫੌਜ ਦੇ ਵਿੱਚ ਕਿੰਨੇ ਆਪਾਂ ਨੂੰ ਮਿਲਦੇ ਆ ਜਾਂ ਸਾਰਾ ਸਾਰਾ ਦੇਣ ਆਪਣੇ ਭਰਾ ਜਿਹੜੇ ਵੀ ਜਾਂਦੇ ਵੀ ਅਸੀਂ ਮੈਚ ਵੇਂਦੇ ਆ ਉਹ ਹਰ ਇੱਕ ਪਲੇਅਰ ਦਾ ਉਹਨਾਂ ਨੂੰ ਵਿੱਲਾ ਪਤਾ ਵਾ ਤੇ ਉਹਨਾਂ ਦੇ ਵੀ ਬੰਦੇ ਉਹ ਆਪਣੀ ਡਿਊਟੀ ਕਰਦੇ ਵੀ ਸਾਡੇ ਮੈਚ ਵੇਂਦੇ ਨੇ ਜਾਂ ਜਿਹੜੇ ਐਡੇ ਨਹੀਂ ਯਾਰ ਮਾੜੇ ਕਬੱਡੀ ਵਾਲੇ ਬਹੁਤ ਬੰਦੇ ਸਹੀ ਆ ਤੇ ਐਵੇਂ ਨਾ ਤੁਸੀਂ ਗਲਤ ਮਾੜਾ ਬਣਾਓ ਕਬੱਡੀ ਸੰਗਤ ਦੇ ਸਾਰੇ ਹਨ ਜਿੰਨੀ ਸੰਗਤ ਪਿਆਰ ਕਰਦੀ ਹੈ ਸੰਗਤ ਦੇ ਕਰਕੇ ਹੀ ਕਬੱਡੀ ਆ ਤੇ ਜੇ ਸੰਗਤ ਮੰਨ ਲਓ ਇੱਕ ਅੱਦੇ ਬੰਦੇ ਮਗਰ ਲਾ ਕੇ ਪਲੇਅਰਾਂ ਨੂੰ ਮਾੜਾ ਕਹਿਣ ਲੱਗ ਪੂਗੀ ਇਹ ਵੀ ਉਹ ਮਤਲਬ ਹੀ ਨਹੀਂ ਚੰਗਾ ਲੱਗਦਾ ਕਿਉਂਕਿ ਪਲੇਅਰ ਵੀ ਤੁਹਾਡੀ ਬਹੁਤ ਜਿਆਦਾ ਸੰਗਤ ਦੀ ਕਦਰ ਕਰਦੇ ਆ ਇਜ਼ਤ ਕਰਦੇ ਆ ਉਹ ਪਿਆਰ ਵੀ ਕਰਦੇ ਆ ਤੇ ਸੰਗਤ ਤੁਹਾਡੀ ਕਰਕੇ ਪਲੇਅਰ ਆ ਤੇ ਇਹ ਭਾਉ ਜੀ ਨਾ ਦੇ ਕਬੱਡੀ ਬੰਦ ਹੋਈ ਹੈ ਤੇ ਨਾ ਹੋਣੀ ਹੈ ਲੱਖ ਜੋ ਮਰਜੀ ਕੋ ਜੋੜ ਲਾ ਲੈ ਜਿੰਨਾ ਮਰਜੀ ਹੁਣ ਕੇ ਅਲ ਮੁੱਦਾ ਨਾ ਲੈ ਜੀ ਨਹੀਂ ਮੁੱਦਾ ਦੀ ਕਿਸੇ ਵੱਲ ਨਹੀਂ ਕਰਦਾ ਮੈਂ ਉਦਾਂ ਦੱਸਣ ਨੂੰ ਉਹ ਤਾਂ ਮੈਂ ਤੁਹਾਨੂੰ ਦੱਸਾਂਗਾ ਫਿਰ ਉਹ ਕਮ ਕਾਊਂਟਰ ਨਹੀਂ ਨਹੀਂ ਆਪਾਂ ਕਾਊਂਟਰਵਰਸੀ ਵਾਲਾ ਕੰਮ ਆਪਾਂ ਉਹ ਦਿੰਦਾ ਕਿ ਆਪਾਂ ਉਹ ਕਰਦਾ ਨਹੀਂ ਆਪਾਂ ਓਕੇ ਬਾਏ ਬਾਏ ਜਿਹੜਾ ਬੋਲਦਾ ਨੂੰ ਆਪੇ ਜਵਾਬ ਮਿਲ ਜਾਉ। ਹਾਂ ਉਹ ਤਾਂ ਲਵ ਯੂ ਕਰਦੇ ਸਾਰਿਆਂ ਨੂੰ। ਲਵ ਯੂ ਭਰਾ ਸਾਰਿਆਂ ਨੂੰ। ਮੋਟਿਆ ਤੂੰ ਹੀ ਕਰਦੇ ਕਿ ਤੂੰ ਦੱਸੋ। ਹੈ? ਇਹ ਆਪਣੇ ਨਾਲ ਆਪਣੀ ਜ਼ਿੰਦਗੀ ਨਾਲ ਜਿੱ ਕੋਾਈ ਆ। ਤੇ ਦੂਜੀ ਦੇਗੀ ਆ ਦਗਾ। ਤੇ ਜੇ ਉਹ ਹੋਰ ਦੋ ਤਿੰਨ ਮੱਚਾਂ ਚ ਦਗਾ ਦੇ ਗਿਆ ਤੇ ਜਿੰਨੇ ਮੇਰੇ ਚਾਹਣ ਵਾਲੇ ਆ। ਤੇ ਫਿਰ ਦੱਸਾਂਗੇ। ਉਹ ਮੈਂ ਬਾਮ ਬੜੀ ਲੰਡੂ ਤਾਵੇ ਲਾਸ਼ਾਂ ਦੇ ਗੀਦੇ ਉਹ ਟਿਕ ਬਾਰ ਬਾਰ ਮੈਂ ਪੁੱਈ। ਅੱਜ ਸੱਜਣਾ ਦੀ ਆਈ ਆ ਸਾਨੂੰ ਕਾਲ ਆਏ ਅੱਜ ਸੱਜਣਾ ਦੀ ਆਈ ਆ ਸਾਨੂੰ ਕਾਲ ਜਲੰਧਰ ਤੋਂ ਸ਼ੇਖਰ ਸੱਧਵਾ ਉਧਰੋਂ ਬਾਬਾ ਰਾਮ ਸਿੰਘ ਜੀ ਦਲਪੰਥ ਬਾਬਾ ਰਾਮ ਸਿੰਘ ਜੀ ਹਜ਼ੂਰੀ ਕਮਿਸ਼ਨਰ ਜੱਜਦਾਲ ਭਾਈ ਪ੍ਰਦੀਪ ਸਿੰਘ ਦੀ ਬਹੁਤ ਉਸੇ ਦੇ ਨਾਮ ਦੇ ਮਹਾਨ ਦਾ ਸਵਾਗਤ ਕਰਦੇ ਆ। ਉਹ ਆ ਟੱਕਰ ਤਕੜੀ ਆ। ਉਹ ਟੱਕਰ ਤਕੜੀ ਆ ਤੇ ਸ਼ੰਕਰ ਜਹਾਜ ਬਲਿਆਉਣੀ ਬਾਬਾ ਰਣਜੀਤ ਸਿੰਘ ਜੀ ਨਾਲ ਸਤਿਕਾਰ ਕਰਦੇ ਆ। ਇਧਰ ਹੀ ਸਹਿਰ ਸ਼ੰਕਰ ਜਹਾਜ ਗੋਪੀ ਹੋ ਗਿਆ ਸਾਹਮਣੇ। ਪੁਣੀ ਉੜੀ ਕਰਦੀ ਆ। ਹਰਿੰਦਰ ਜੱਗੂ ਚੋਲਾ ਸਾਹਿਬ ਦੀ ਧਰਤੀ ਦਾ ਅੱਜ ਵੀ ਸੁਖਵੰਦ ਦੀ ਗੱਲ ਹੁੰਦੀ ਆ। ਅੱਜ ਵੀ ਗੁਰਵਿੰਦਰ ਗੁੱਤੀ ਦੀ ਗੱਲ ਹੁੰਦੀ ਆ। ਕੱਖ ਵੱਟਾ ਔਰ ਇਹ ਸਾਰੇ ਇਕੱਠ ਚੋਲਾ ਸਾਹਿਬ ਦੇ ਸੁਖਵੰਦ ਨੂੰ ਪਿਆਰ 何